ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਆਓ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਦਿਹਾੜੀਆ ਰਿਹਾ ਕਰਦਾ ਸੀ। ਕਹਿੰਦੇ ਆਪਣੀ ਦਿਹਾੜੀ ਦੱਪਾ ਕਰਕੇ ਤੇ ਆਪਣੀ ਜੂਨ ਚਲਾਇਆ ਕਰਦਾ ਸੀ, ਪਰ ਦਿਹਾੜੀ ਦੱਪਾ ਸੋਹਣਾ ਮਿਲ ਜਾਇਆ ਕਰਦਾ ਸੀ। ਉਹ ਹਰ ਇੱਕ ਦੇ ਖੇਤਾਂ ਦੇ ਵਿੱਚ ਕੰਮ ਕਰਿਆ ਕਰਦਾ ਸੀ। ਉਹ ਖੇਤ ਦੇ ਕੰਮਾਂ ਵਿੱਚ ਇੰਨਾ ਨਿਪੁੰਨ ਸੀ ਕਿ ਹਰ ਕੋਈ ਉਹਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਸੀ। ਜੋ ਉਸ ਨੂੰ ਵੱਧ ਮਜ਼ਦੂਰੀ ਦਿੰਦਾ, ਉਹ ਉਸ ਦੇ ਨਾਲ ਰਹਿ ਲਿਆ ਕਰਦਾ। ਕਹਿੰਦੇ ਅੱਜ ਜਦੋਂ ਉਹ ਮਜ਼ਦੂਰੀ ਕਰਦਾ ਪਿਆ ਸੀ ਤੇ ਖੇਤ ਦੇ ਉੱਤੇ ਕਹਿੰਦੇ ਕਿ ਹੌਲੀ ਹੌਲੀ ਉਹਨੇ ਦੇਖਿਆ ਕਿ ਇੱਕ ਸੰਤ ਫਕੀਰ ਉੱਥੋਂ ਲੰਘੀ ਜਾਂਦੇ ਹਨ। ਜਦੋਂ ਸੰਤ ਫਕੀਰ ਉੱਥੋਂ ਲੰਘੀ ਜਾਂਦੇ ਸਨ ਤੇ ਕਹਿੰਦੇ ਰੁੱਖ ਦੇ ਥੱਲੇ ਇੱਕ ਥੜਾ ਬਣਿਆ ਹੋਇਆ ਸੀ। ਸੰਤ ਫਕੀਰ ਉਹਦੇ ਉੱਤੇ ਬੈਠ ਕੇ ਸੰਤ ਫਕੀਰ ਉਹਨਾਂ ਨਾਲ ਉਹ ਜਿਹੜਾ ਪੁਰਖ ਸੀ, ਜਿਹੜਾ ਦਿਹਾੜੀ ਦੱਪਾ ਕਰਦਾ ਸੀ, ਉਹ ਵੱਟਾਂ ਛਾਂਗੀ ਜਾਂਦਾ ਸੀ। ਉਹਨੂੰ ਕਹਿੰਦੇ ਕਿ ਭਲਿਆ ਪੁਰਖਾ, ਕੀ ਕਰੀ ਜਾਂਦਾ? ਕਹਿੰਦਾ ਕਿ ਬਾਬਾ, ਕਿਉਂ ਟਾਈਮ ਪਾਸ ਕਰਦਾ, ਤੈਨੂੰ ਦਿਖਦਾ ਨਹੀਂ ਕੀ ਕਰਦਾ ਪਿਆ? ਉਹ ਕਹਿੰਦੇ ਕਿ ਚੱਲ ਠੀਕ ਹੈ, ਮੈਨੂੰ ਤਾਂ ਦਿਖਦਾ ਤੂੰ ਰੋਜ਼ ਇਹੀ ਕੰਮ ਕਰਦਾ। ਕਹਿੰਦਾ ਹਾਂ, ਮੈਂ ਰੋਜ਼ ਇਹੀ ਕੰਮ ਕਰਦਾ। ਤੂੰ ਵਿਹਲਾ ਇੱਥੇ ਕਿਉਂ ਮੇਰੇ ਨਾਲ ਟਾਈਮ ਪਾਸ ਕਰਨ ਦਿਆਂ? ਕੋਈ ਕੰਮ ਹੈ ਤਾਂ ਦੱਸ, ਨਹੀਂ ਤਾਂ ਚੱਲਦਾ ਬਣ। ਕਹਿੰਦੇ ਕੋਈ ਨਾ, ਮੈਂ ਸਭ ਦੇਖਦਾ ਪਿਆ। ਇੰਨਾ ਕਹਿ ਕੇ ਉਹ ਜਿਹੜਾ ਬਾਬਾ ਸੀ ਉੱਥੋਂ ਚਲਾ ਗਿਆ। ਕਹਿੰਦੇ ਹੁਣ ਉਹ ਮਨੁੱਖ 2-4 ਦਿਨ ਜਿਵੇਂ ਬੀਤੇ, ਕਹਿੰਦੇ ਕਿ ਉਹ ਕੰਮ ਕਰਨਾ ਚਾਹਵੇ ਪਰ ਜਿਵੇਂ ਸਰੀਰ ਉਹਦੀ ਹਿੰਮਤ ਹੀ ਨਾ ਦੇਵੇ, ਸਰੀਰ ਉਹਦਾ ਹਿੰਮਤ ਹੀ ਨਾ ਦੇਵੇ। ਹੁਣ ਉਹ ਘਰ ਜਾਇਆ ਕਰੇ ਤੇ ਉਹਦੀ ਪਤਨੀ ਕਹਿੰਦੀ ਕਿ ਪਹਿਲਾਂ ਸ਼ਾਮ ਨੂੰ ਘਰ ਆਇਆ ਕਰਦੇ ਸੀ, ਚੰਦ ਪੈਸੇ ਲੈ ਕੇ ਆਇਆ ਕਰਦੇ ਸੀ, ਗੁਜ਼ਾਰਾ ਬੜਾ ਸੋਹਣਾ ਹੁੰਦਾ ਸੀ। ਕੁਝ ਦਿਨ ਹੋ ਗਏ ਹਨ, ਤੁਸੀਂ ਤਾਂ ਘਰ ਕੁਝ ਵੀ ਨਹੀਂ ਲੈ ਕੇ ਆਉਂਦੇ। ਤੇ ਉਹਨੇ ਕਿਹਾ, ਭਾਗਵਾਨੇ, ਜਦੋਂ ਵੀ ਕੰਮ ਕਰਨ ਲੱਗਦਾ ਐਵੇਂ ਲੱਗਦਾ ਸਰੀਰ ਸਾਥ ਨਹੀਂ ਦਿੰਦਾ। ਉਹ ਕਹਿੰਦੀ ਕਿਤੇ ਕੋਈ ਭੁੱਲ ਚੁੱਕ ਤਾਂ ਨਹੀਂ ਹੋ ਗਈ, ਕਿਸੇ ਨੂੰ ਕੋਈ ਕੌੜਾ ਸ਼ਬਦ ਤਾਂ ਨਹੀਂ ਬੋਲਿਆ? ਉਹਨੇ ਕਿਹਾ ਕਿ ਨਹੀਂ, ਕੌੜਾ ਸ਼ਬਦ ਕੀ ਬੋਲਿਆ। ਹਾਂ, ਇੱਕ ਦਿਨ ਇੱਕ ਸੰਤ ਫਕੀਰ ਸਨ, ਤਿੱਖੜ ਦੁਪਹਿਰੇ ਮੈਂ ਕੰਮ ਕਰ ਰਿਹਾ ਸੀ ਤੇ ਉਹ ਐਵੇਂ ਸਵਾਲ ਜਵਾਬ ਕਰੀ ਜਾਂਦੇ ਸਨ।
ਕਹਿੰਦੇ ਕਿ ਉਹ ਪਰਮਾਤਮਾ ਦੇ ਉਹ ਦੂਤ ਹੁੰਦੇ ਹਨ ਤੇ ਸੰਤ ਫਕੀਰ ਉਹ ਪਰਮਾਤਮਾ ਕੋਲੋਂ ਮਾਫੀ ਮੰਗ ਲਓ, ਉਹ ਆਪੇ ਤੁਹਾਨੂੰ ਮਾਫ ਕਰ ਦੇਣਗੇ। ਕਹਿੰਦੇ ਕਿ ਇਹ ਕਿਤੇ ਹੁਣ ਤੁਹਾਡਾ ਸਰੀਰ ਸਾਥ ਨਹੀਂ ਦਿੰਦਾ, ਕੋਈ ਹੋਰ ਕੰਮ ਕਰ ਲਓ। ਅਗਲੇ ਦਿਨ ਉਹ ਫਿਰ ਉਸੇ ਕੰਮ ਲਈ ਜਾਂਦਾ ਤੇ ਕੋਈ ਚੱਜ ਦਾ ਕੰਮ ਮਿਲ ਜਾਵੇ ਤੇ ਕਹਿੰਦੇ ਘਰ ਵਾਲੀ ਤੋਂ ਕੁਝ ਰੋਟੀਆਂ ਬਣਵਾ ਕੇ ਲੈ ਜਾਂਦਾ ਤੇ ਕੰਮ ਦੀ ਆਸੇ-ਪਾਸੇ ਭਾਲ ਕਰਦਾ। ਕਹਿੰਦੇ ਰੁੱਖ ਥੱਲੇ ਬੈਠ ਕੇ ਤੇ ਰੋਟੀ ਖਾਣ ਲੱਗ ਜਾਂਦਾ। ਇੰਨੇ ਨੂੰ ਇੱਕ ਕੁੱਤੀ ਆਪਣੇ ਕਤੂਰਿਆਂ ਦੇ ਨਾਲ ਉੱਥੇ ਆਉਂਦੀ ਹੈ ਤੇ ਉਹਦੇ ਹਾਲਾਤ ਵੇਖ ਕੇ ਕਹਿੰਦੇ ਉਹਦੇ ਕੋਲ 3 ਪ੍ਰਸ਼ਾਦੇ ਹੁੰਦੇ ਹਨ ਤੇ ਇੱਕ ਉਹਨੂੰ ਪਾ ਦਿੰਦਾ ਤੇ 2 ਆਪ ਖਾ ਲੈਂਦਾ। ਕਹਿੰਦੇ ਕਿ ਉਹ ਕੁੱਤੀ ਦਾ ਜਿਹੜਾ ਢਿੱਡ ਸੀ ਉਹ ਭੁੱਖਾ ਸੀ, ਉਹ ਕਤੂਰਿਆਂ ਦਾ ਵੀ। ਕਹਿੰਦੇ ਕਿ ਉਹ ਜਦੋਂ ਉਹਨੇ ਰੋਟੀ ਖਾਧੀ ਤੇ ਦੁੱਧ ਆਇਆ, ਜਵਾਕਾਂ ਨੇ ਦੁੱਧ ਪੀਤਾ। ਕਹਿੰਦੇ ਕਿ ਉਹਨੇ ਕੁੱਤੀ ਦੇ ਜਿਹੜਾ ਢਿੱਡ ਸੀ ਉਹਨੇ ਜੋ ਅਸੀਸ ਦਿੱਤੀ, ਕਹਿੰਦੇ ਉੱਥੋਂ ਉੱਠ ਕੇ ਚਲਾ ਗਿਆ ਤੇ ਅੱਗੇ ਜਾਂਦਾ ਤੇ ਇੱਕ ਸ਼ਾਹੂਕਾਰ ਜਿਹੜਾ ਸੀ ਉਹ ਵਪਾਰ ਕਰਿਆ ਕਰਦਾ ਸੀ ਡੰਗਰਾਂ ਦਾ। ਕਹਿੰਦੇ ਕਿ ਉਸ ਤੋਂ ਕੰਮ ਮੰਗਦਾ ਤੇ ਉਹਦੇ ਜਿਹੜੇ ਸਨ ਪਿਛਲੇ ਕੰਮ ਉਸ ਨੂੰ ਦੇਖ ਕੇ ਉਹਨੂੰ ਕੰਮ ਦੇ ਦਿੱਤਾ। ਕਹਿੰਦੇ ਜਦੋਂ ਕੰਮ ਦਿੱਤਾ ਤੇ ਉਹ ਬੜੀ ਨਿਪੁੰਨਤਾ ਦੇ ਨਾਲ ਕੰਮ ਕਰਦਾ, ਜਿਵੇਂ ਰੱਬ ਨੇ ਵੀ ਰੰਗ ਭਾਗ ਲਾਏ, ਅਸੀਸਾਂ ਨੇ ਵੀ ਆਪਣਾ ਕੰਮ ਦਿਖਾਇਆ। ਕਹਿੰਦੇ ਕਿ ਹੌਲੀ ਹੌਲੀ ਉਹ ਕੰਮ 'ਚ ਨਿਪੁੰਨ ਹੋ ਗਿਆ। ਕਹਿੰਦੇ ਉਹ ਸ਼ਾਹੂਕਾਰ ਇੰਨਾ ਖੁਸ਼ ਹੋਇਆ ਕਿ ਜਿਹੜੇ ਡੰਗਰ ਸੂਇਆ ਕਰਨੇ ਉਹਦੀ ਕੋਈ ਵੱਛੀ ਕੋਈ ਕੱਟੀ ਉਹਨੂੰ ਦੇ ਦਿਆ ਕਰਨੀ। ਉਹਨੇ ਘਰ ਲਿਆ ਕੇ ਬੜੇ ਉਹਨੂੰ ਪਿਆਰ ਦੇ ਨਾਲ ਪਾਲਿਆ ਕਰਨਾ। ਲਗਭਗ 2 ਸਾਲ ਦਾ ਸਮਾਂ ਲੰਘਿਆ ਤੇ ਉਹ ਆਪ ਹੀ ਡੰਗਰਾਂ ਦਾ ਵਪਾਰੀ ਬਣ ਗਿਆ ਤੇ ਘਰ ਵੀ ਪੂਰਾ ਡੰਗਰਾਂ ਦੇ ਨਾਲ ਭਰ ਗਿਆ। ਕਹਿੰਦੇ ਕਿ ਹੁਣ ਉਹਦੇ ਸਾਰੇ ਜਾਣੇ ਉਹਨੂੰ ਸ਼ਾਹੂਕਾਰ ਕਹਿਣ ਲੱਗੇ। ਕਹਿੰਦੇ ਇੱਕ ਦਿਨ ਉਹ ਆਪਣੇ ਡੰਗਰਾਂ ਦੇ ਵਿੱਚ ਖੜਾ ਹੋਇਆ ਸੀ। ਉਹ ਸੰਤ ਫਕੀਰ ਉੱਥੋਂ ਲੰਘ ਕੇ ਜਾ ਰਹੇ ਸਨ ਤੇ ਸੰਤ ਫਕੀਰ ਆਵਾਜ਼ ਲਗਾਉਂਦੇ ਨੇ, ਭਲਿਆ ਪੁਰਖਾ ਕੀ ਕਰਦਾ? ਉਹਨਾਂ ਵੱਲ ਤੱਕ ਕੇ ਕਹਿੰਦਾ, ਜੀ ਅੱਜ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ ਮੈਂ ਕੀ ਕਰਦਾ। ਉਦੋਂ ਨਹੀਂ ਦੱਸਿਆ ਤੇ ਉਹਦਾ ਜਿਹੜਾ ਸੀ ਮੈਂ ਕਈ ਦਿਨ ਉਹਦਾ ਜਿਹੜਾ ਕਹਿ ਲਓ ਕਿ ਦੇਣਾ ਮੈਂ ਚੁੱਕਿਆ ਸੀ, ਉਹ ਮਾੜਾ ਬੋਲਿਆ, ਉਹਦਾ ਮੈਂ ਫਲ ਪਾ ਚੁੱਕਾ, ਪਰ ਹੁਣ ਨਹੀਂ ਮੈਂ ਬੋਲਾਂਗਾ, ਹੁਣ ਮੈਂ ਦੱਸਾਂਗਾ ਕੀ ਕਰਦਾ। ਸੰਤ ਫਕੀਰ ਮੁਸਕਰਾ ਕੇ ਕਹਿੰਦੇ ਕਿ ਤੇਰੀ ਬੋਲੀ ਦੇ ਵਿੱਚ ਹੁਣ ਇੰਨਾ ਫਰਕ ਕਿਵੇਂ ਆ ਗਿਆ? ਕਹਿੰਦਾ ਜੀ ਪਹਿਲਾਂ ਕਿੱਤਾ ਹੋਰ ਸੀ ਤੇ ਹੁਣ ਮੇਰਾ ਕਿੱਤਾ ਹੋਰ ਹੈ। ਸੰਤ ਫਕੀਰ ਨੂੰ ਕਿਹਾ ਕਿ ਸੰਤ ਫਕੀਰ ਜੀ ਹੁਣ ਮੇਰੇ ਹਾਲਾਤ ਬਦਲ ਗਏ ਨੇ ਤੇ ਘਰ ਆਓ, ਪ੍ਰਸ਼ਾਦੇ ਦਾ ਪਾਣੀ ਦਾ ਇੰਤਜ਼ਾਮ ਕਰਦੇ ਹਾਂ। ਸੰਤ ਫਕੀਰ ਕਹਿੰਦੇ ਕਿ ਮੈਂ ਪਹਿਲੇ ਦਿਨ ਹੀ ਤੇਰੇ ਕੋਲ ਆ ਗਿਆ ਸੀ ਤੇ ਮੈਂ ਤੇਰਾ ਪ੍ਰਸ਼ਾਦਾ ਛਕ ਚੁੱਕਿਆ। ਉਹਨੇ ਕਿਹਾ ਤੁਸੀਂ ਤਾਂ ਆਏ ਹੀ ਨਹੀਂ। ਕਹਿੰਦੇ ਕਿ ਤੇਰੇ ਕੋਲ ਕਤੂਰਿਆਂ ਦੇ ਨਾਲ ਇੱਕ ਕੁੱਤੀ ਆਈ ਸੀ, ਭੁੱਖ ਨਾਲ ਵਿਲਕ ਰਹੀ ਸੀ ਤੇ ਉਹਨੂੰ ਇੱਕ ਪ੍ਰਸ਼ਾਦਾ ਪਾਇਆ ਸੀ ਤੇ ਉਹਦੇ ਕੋਲੋਂ ਮੈਂ ਖਾ ਲਿਆ, ਤੂੰ ਉਹਨੂੰ ਪਾਇਆ ਸਮਝ ਮੈਂ ਖਾ ਲਿਆ। ਸੰਤ ਫਕੀਰ ਕਹਿੰਦੇ ਕਿ ਜਿਹੜਾ ਇੱਕ ਪ੍ਰਸ਼ਾਦਾ ਤੂੰ ਉਹਨੂੰ ਦਿੱਤਾ ਉਹਦਾ ਵੀ ਮੈਂ ਤੈਨੂੰ ਫਲ ਦੇਵਾਂਗਾ।
ਤੇਰੀ ਅੰਤਮ ਸਮੇਂ ਤੈਨੂੰ ਉਹਦਾ ਫਲ ਦੇਵਾਂਗਾ। ਇੰਨਾ ਕਹਿ ਕੇ ਸੰਤ ਫਕੀਰ ਉੱਥੋਂ ਚਲੇ ਗਏ। ਤੇ ਹੁਣ ਸੰਤ ਫਕੀਰ ਇਸ਼ਾਰਿਆਂ 'ਚ ਉਹਨੂੰ ਸਮਝਾ ਗਏ ਸੀ ਕਿ ਤੇਰੀ ਇੱਕ ਰੋਟੀ ਨੇ ਤੈਨੂੰ ਇੰਨਾ ਫਲ ਦਿੱਤਾ, ਹੁਣ ਦਾਨ ਪੁੰਨ ਕਰਿਆ ਕਰ ਤੇ ਪਰਮਾਤਮਾ ਤੇਰੇ ਭਾਗ ਬਦਲ ਦੇਣਗੇ। ਕਹਿੰਦੇ ਸਮਾਂ ਆਪਣੀ ਚਾਲ ਚੱਲਦਾ ਗਿਆ। ਹੁਣ ਕਹਿੰਦੇ ਕਿ ਬਜ਼ੁਰਗ ਜਿਹੜੀ ਅਵਸਥਾ ਉਹ ਸਭ 'ਤੇ ਆਉਂਦੀ ਹੈ। ਕਹਿੰਦੇ ਹੁਣ ਮੰਜੇ 'ਤੇ ਪਿਆ ਰਿਹਾ ਕਰਨਾ ਤੇ ਉੱਠਿਆ ਨਾ ਜਾਇਆ ਕਰਨਾ। ਉਹਨੇ ਆਪਣੇ ਪੁੱਤਾਂ ਨੂੰ, ਆਪਣੇ ਪੋਤਰਿਆਂ ਨੂੰ, ਆਪਣੀਆਂ ਨੋਹਾਂ ਨੂੰ ਆਵਾਜ਼ ਲਗਾਇਆ ਕਰਨੀ, ਆਹ ਕੰਮ ਐਵੇਂ ਸਾਂਭ ਲਓ, ਆਹ ਐਵੇਂ ਸਾਂਭ ਲਓ। ਜਦੋਂ ਹੱਥੀਂ ਕੁਝ ਨਹੀਂ ਸੀ ਹੁੰਦਾ, ਕਹਿੰਦੇ ਜ਼ੁਬਾਨ ਫਿਰ ਜ਼ਿਆਦਾ ਕੰਮ ਕਰਨ ਲੱਗ ਜਾਂਦੀ। ਕਹਿੰਦੇ ਉਹਨਾਂ ਦੇ ਘਰ ਰੋਜ਼ ਇੱਕ ਬਿੱਲਾ ਆਇਆ ਕਰਦਾ ਸੀ। ਕਹਿੰਦੇ ਉਹਨੇ ਆਇਆ ਕਰਨਾ ਤੇ ਰਸੋਈ ਦੇ ਵਿੱਚ ਜੋ ਭਾਂਡੇ ਪਏ ਹੋਣੇ, ਜਿਸ 'ਚ ਦੁੱਧ ਹੋਣਾ, ਉਹਨੇ ਉਹ ਜਿਹੜਾ ਬਜ਼ੁਰਗ ਜਿੱਥੇ ਪਿਆ ਸੀ ਉਹਦੇ ਸਾਹਮਣੇ ਜਾ ਕੇ ਛੱਤ 'ਤੇ ਬੈਠ ਜਾਇਆ ਕਰਨਾ। ਉਹ ਬਜ਼ੁਰਗ ਨੇ ਬੜੀਆਂ ਆਵਾਜ਼ਾਂ ਲਗਾਇਆ ਕਰਨੀਆਂ ਕਿ ਦੁੱਧ ਸਾਂਭ ਲਿਆ ਕਰੋ, ਰੋਜ਼ ਇਹ ਪੀ ਜਾਂਦਾ। ਕਹਿੰਦੇ ਕਿ ਇੱਕ ਦਿਨ ਉਹ ਬਿੱਲਾ ਬੋਲਿਆ, ਕਹਿੰਦੇ ਦੇਖ ਤੂੰ ਪਹਿਲਾਂ ਵੀ ਐਸੀ ਬੋਲੀ ਕਰਕੇ ਮਾਰਿਆ ਗਿਆ ਸੀ ਤੇ ਹੁਣ ਫਿਰ ਤੂੰ ਐਸੇ ਬੋਲੀ ਜਿਹੜੀ ਬੋਲਦਾ। ਉਹ ਕਹਿੰਦਾ ਕਿ ਤੂੰ ਕੌਣ ਹੈ? ਕਹਿੰਦਾ ਕਿ ਮੈਂ ਉਹੀ ਸੰਤ ਫਕੀਰ ਹਾਂ। ਕਹਿੰਦੇ ਕਿ ਮੈਂ ਤੈਨੂੰ ਕਿਹਾ ਸੀ ਕਿ ਮੈਂ ਤੇਰੇ ਇੱਕ ਪ੍ਰਸ਼ਾਦੇ ਦਾ ਤੈਨੂੰ ਫਲ ਦੇਣ ਜ਼ਰੂਰ ਆਵਾਂਗਾ ਤੇ ਉਹੀ ਤੈਨੂੰ ਦੇਣ ਆਇਆ ਹਾਂ। ਕਹਿੰਦੇ ਕਿ 2-4 ਦਿਨ ਲੰਘੇ ਤੇ ਉਹ ਜਿਹੜਾ ਬਜ਼ੁਰਗ ਸੀ ਉਹਦੇ ਕੋਲ ਉਹ ਬਿੱਲਾ ਆ ਕੇ ਉਹਦੇ ਮੰਜੇ ਦੇ ਸਿਰਹਾਣੇ ਬੈਠ ਗਿਆ ਤੇ ਉਹਨੂੰ ਕਹਿੰਦਾ ਕਿ ਤੂੰ ਮੈਨੂੰ ਇੱਕ ਪ੍ਰਸ਼ਾਦਾ ਦਿੱਤਾ ਸੀ ਤੇ ਉਹਦਾ ਤੈਨੂੰ ਫਲ ਦੇਣ ਆਇਆ ਹਾਂ। ਜੇਕਰ ਤੂੰ ਪ੍ਰਸ਼ਾਦੇ ਦਿੰਦਾ ਤੇਰੀਆਂ 7 ਕੁਲਾਂ ਤਰ ਜਾਣੀਆਂ ਸਨ, ਪਰ ਤੂੰ ਇੱਕ ਪ੍ਰਸ਼ਾਦਾ ਦਿੱਤਾ, ਤੇਰੀ ਇੱਕ ਕੁਲ ਦਾ ਪਰ ਉਤਾਰਾ ਜ਼ਰੂਰ ਹੋਵੇਗਾ। ਤੇ ਹਾਂ, ਜਿਹੜਾ ਤੂੰ ਇੱਕ ਪ੍ਰਸ਼ਾਦਾ ਦਿੱਤਾ ਸੀ ਤੈਨੂੰ ਅਸੀਂ ਕਹਿੰਦੇ ਤੇਰੀ ਹਰੇਕ ਜਿੰਨੀ ਵੀ ਤੇਰੀ ਕੁੱਲ ਹੋਏਗੀ ਤੇਰੀ ਉਹ ਅੰਤਮ ਸਮੇਂ ਜ਼ਰੂਰ ਦਾਨ ਪੁੰਨ ਕਰਿਆ ਕਰੇਗੀ ਤੇ ਤੁਹਾਡੇ ਵੱਲੋਂ ਕੀਤਾ ਦਾਨ ਪੁੰਨ ਤੁਹਾਨੂੰ ਜ਼ਰੂਰ ਫਲ ਦੇਵੇਗਾ। ਇੰਨਾ ਕਿਹਾ ਸੀ ਤੇ ਉਹ ਜਿਹੜਾ ਬਿੱਲਾ ਜਾ ਕੇ ਛੱਤ ਦੇ ਉੱਤੇ ਬੈਠ ਗਿਆ ਤੇ ਕਹਿੰਦੇ ਉਹਨੇ ਸਵਾਸ ਤਿਆਗ ਦਿੱਤੇ। ਜੋ ਰੀਤੀ ਰਿਵਾਜ ਹੁੰਦੇ ਹਨ ਉਹਨੂੰ ਲੈ ਕੇ ਜਾਇਆ ਗਿਆ, ਲਿਜਾਇਆ ਗਿਆ ਤੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਹੁਣ ਉਹ ਜਿਹੜਾ ਬਿੱਲਾ ਸੀ ਉਹਨੇ ਸੰਤ ਫਕੀਰ ਦਾ ਜਾਮਾ ਧਾਰਿਆ ਤੇ ਉਹਨੇ ਉਵੇਂ ਹੀ ਬਣ ਕੇ ਉੱਥੇ ਜਾ ਕੇ ਖੜ੍ਹੇ ਹੋ ਗਏ। ਕੁਝ ਹੀ ਸਮੇਂ ਵਿੱਚ ਸਾਰਾ ਸਰੀਰ ਜਿਹੜਾ ਉਹ ਸਵਾਹ ਦੀ ਢੇਰੀ ਹੋ ਗਿਆ। ਸਾਰੇ ਲੋਕ ਉੱਥੋਂ ਚਲੇ ਗਏ ਤੇ ਸੰਤ ਫਕੀਰ ਕਹਿਣ ਲੱਗੇ, ਮਨੁੱਖਾ ਜਿਹੜਾ ਤੇਰਾ ਸਰੀਰ ਹੈ ਇਹ ਤਾਂ ਸਿਰਫ ਵੇਖ, ਇਹਨੇ ਸਵਾਹ ਬਣ ਜਾਣਾ। ਜਿਹੜੇ ਤੇਰੇ ਨਾਲ ਚੰਗੇ ਉਹ ਜਾਨਵਰ ਨੇ, ਇਹਨਾਂ ਦਾ ਹੱਡ ਚੰਮ ਗਿਆ ਤੱਕ ਵਿਕ ਜਾਂਦਾ ਹੈ, ਪਰ ਤੇਰਾ ਸਰੀਰ ਤੇ ਸਵਾਹ ਹੀ ਹੈ। ਜੇਕਰ ਤੂੰ ਦਾਨ ਪੁੰਨ ਕਰੇਂਗਾ ਤੇ ਇਹ ਤੇਰੇ ਅੱਗੇ ਜਾ ਕੇ ਤੇਰੇ ਪਰਿਵਾਰ ਨੂੰ ਵੀ, ਤੇਰਾ ਅਗਲਾ ਵੀ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਕਰ ਦੇਵੇਗਾ। ਜਿਹੜੀ ਤੇਰੀ ਧਰਤ ਲੋਕ ਹੈ ਇੱਥੇ ਵੀ ਤੇਰੀ ਇੱਜ਼ਤ ਹੋਵੇਗੀ, ਸਿਰਫ ਜਦੋਂ ਤੂੰ ਸਰੀਰ ਤੇਰਾ ਜਵਾਨ ਤੇ ਜਦੋਂ ਤੂੰ ਕੁਝ ਕਰਨ ਜੋਗਾ ਹੋਵੇਂ। ਦਾਨ ਪੁੰਨ ਜ਼ਰੂਰ ਕਰ, ਨਹੀਂ ਤਾਂ ਐਵੇਂ ਸਵਾਹ ਦੀ ਢੇਰੀ ਤਾਂ ਸਾਰਿਆਂ ਨੇ ਬਣ ਜਾਣਾ ਹੈ। ਇਹ ਕਹਿ ਕੇ ਸੰਤ ਫਕੀਰ ਉੱਥੋਂ ਚਲੇ ਗਏ।
ਹੁਣ ਇੱਥੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਜੇਕਰ ਆਪਾਂ ਆਪਣੀ ਜ਼ਿੰਦਗੀ ਨੀਅਤ ਨਾਲ ਇੱਕ ਪ੍ਰਸ਼ਾਦਾ ਵੀ ਕਿਸੇ ਨੂੰ ਦਾਨ ਕਰਦੇ ਹਾਂ, ਤਾਂ ਪ੍ਰਸ਼ਾਦਾ ਵੀ ਆਪਣੀ ਤਮਾਮ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਕਰ ਦਿੰਦਾ ਹੈ। ਫਿਰ ਕਮੀ ਕਿੱਥੇ ਹੈ? ਜੇ ਪਰਮਾਤਮਾ ਨੇ ਆਪਾਂ ਨੂੰ ਕੁਝ ਦਿੱਤਾ ਤੇ ਉਹ ਵੰਡ ਕੇ ਖਾਣ ਦੀ ਨੀਅਤ ਰੱਖੀ ਹੈ। ਕਹਿੰਦੇ ਐਵੇਂ ਹੀ ਜੋ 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 ਦੂਜਿਆਂ ਦੀ ਮਦਦ ਕਰਦਾ ਹੈ, ਪਰਮਾਤਮਾ ਉਹਦੀ ਮਦਦ ਜ਼ਰੂਰ ਕਰਦਾ ਹੈ। ਦਾਨ ਪੁੰਨ ਕਰੋ, ਪਰਮਾਤਮਾ ਤੁਹਾਡੀ ਜ਼ਿੰਦਗੀ ਦੀਆਂ ਤਮਾਮ ਮੁਸ਼ਕਲਾਂ ਦੂਰ ਕਰਕੇ ਜ਼ਿੰਦਗੀ ਸੁਖਾਲੀ ਕਰ ਦੇਣਗੇ। ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।